ਰਹਿਣੀ ਆ ਇਹ ਛਿੰਜ ਮੇਲਾ ਨਕੋਦਰ ਦਾ, ਕਹਿੰਦਾ ਧੱਕ ਤਾਂ ਪੈਣੀ ਆ, ਧੱਕ ਤਾਂ ਪੈਣੀ ਆ। ਸੋ ਵਾਕਈ ਬੱਲੇ ਬੱਲੇ ਹੋ ਗਈ, ਚਾਰੇ ਪਾਸੇ ਚਰਚਾ ਛਿੜ ਗਈ। ਦੇਵਾ ਥਾਪਾ ਵਧੀਆ ਕੁਸ਼ਤੀ ਲੜਿਆ, ਉਮੇਸ਼ ਮਥਰੇ ਨੇ ਬੱਲੇ ਬੱਲੇ ਕਰਾਤੀ। ਬਹਿ ਜਾ, ਬਹਿ ਜਾ, ਹੋ ਗਏ ਬਈ।
ਨਾਲੇ ਖਿੱਚ ਲਾਉਣ ਤਾੜੀਆਂ, ਸ਼ੇਰ ਗਹਿਲਮ ਯਾਰੀ, ਸ਼ਾਨ ਦੰਗਲਾਂ ਦੀ ਬਣਦੇ ਕਿ ਮੈਂ ਉਮੇਸ਼ ਮਥਰੇ ਵਾਲਾ ਹਰਿਆਣਾ।
ਬੱਲੇ, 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 ਬੱਲੇ। ਹੁਣ ਵੱਧ ਗਏ, ਹੁਣ ਦੱਸ। ਹੁਣ ਫਿਰ, ਹੁਣ ਦੱਸ। ਹੁਣ ਦੱਸ। ਆ ਲੈ, ਹਲੇ ਗੱਲ ਨਹੀਂ ਬਣੀ।
ਹਰਜੀ ਤੇ ਇਹ ਪਹਿਲੇ ਕਿਸਾਨ ਦੂਜੇ ਪਹਿਲਵਾਨ ਲਈ, ਮਿੱਟੀ ਭਾਵੇਂ ਖਾਰੇ ਦੀ ਜਾਂ ਹੋਵੇ ਖੇਤ ਦੀ, ਦੋਵਾਂ ਦੀ ਹੁੰਦੀ ਹੈ ਮਿੱਟੀ ਵਿੱਚ ਜਾਨ ਬਈ। ਉਹ ਸੋਨੀ।
ਵਾਲੀ। ਬਾਈ ਰੋਜੀ ਕਿਤੇ ਜਾਂਦੀ ਨਾ, ਰੋਜੀ ਪਹਿਲਵਾਨ RCF। ਅਖਾੜੇ ਵਿੱਚ ਆ, ਪੈਰਾਂ 'ਚ ਗੇੜਾ ਲਵਾਉਣਾ ਸੀ ਚਾਰੋਂ ਮੱਲਾਂ ਦਾ। ਤੇ ਜਲਾਲ ਦਾ ਰੋਜੀ ਤੇ।
ਬਾਈ ਬੰਦ ਕਰਦੇ ਨੇ, ਮਿੱਟੀ ਕੱਢ ਦੇਣਾ ਅੰਦਰ।
ਅੱਜ ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਵੈਲਫੇਅਰ ਕਲੱਬ ਦੇ ਜਿਹੜੇ ਸਾਰੇ ਨੌਜਵਾਨਾਂ ਨੇ ਜਿਹੜਾ ਸਾਲਾਨਾ ਛਿੰਝ ਦਾ ਆਗਾਜ਼ ਕੀਤਾ। ਬੜੀ ਚੰਗੀ ਗੱਲ ਆ, ਭਲਵਾਨਾਂ ਦੇ ਜੋੜ ਪਵਾ ਕੇ ਭਲਵਾਨਾਂ ਨੂੰ ਸਤਿਕਾਰ ਦਿੱਤਾ। ਤੇ ਸਾਰੇ ਅਸੀਂ ਲੋਕ ਆਏ ਅੱਜ ਇੱਥੇ ਭਲਵਾਨਾਂ ਨੂੰ ਹੌਸਲਾ ਵਧਾਈ ਕਰਨ ਆਏ ਆ। ਤੇ ਮੈਂ ਸ਼ਹੀਦ ਦਾ ਦੇ ਨਾਂ ਨੂੰ ਇਹ ਸਮਰਪਿਤ ਛਿੰਝ ਆ, ਤੇ ਮੈਂ ਸਾਰੇ ਇੱਥੇ ਆਏ ਹੋਏ ਸਰੋਤਿਆਂ ਨੂੰ ਤੇ ਸਾਰੇ ਭਲਵਾਨਾਂ ਨੂੰ ਤੇ ਇੱਥੋਂ ਦੇ ਸਾਰੇ ਪ੍ਰਬੰਧਕਾਂ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਇਸੇ ਤਰ੍ਹਾਂ ਹੀ ਪਰਮਾਤਮਾ ਕਿਰਪਾ ਬਣਾਈ ਰੱਖਣ ਤੇ ਛਿੰਝਾਂ ਮੇਲੇ ਇਦਾਂ ਹੀ ਹੁੰਦੇ ਰਹਿਣ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਖੇਡਾਂ ਪ੍ਰਤੀ ਸੁਚੇਤ ਹੋਣਾ ਚਾਹੀਦਾ, ਕਿਉਂਕਿ ਭਲਵਾਨੀ ਵੀ ਇੱਕ ਖੇਡ ਆ। ਤੇ ਪਹਿਲਾਂ ਜਦੋਂ ਸਾਡੇ ਕੋਲ ਸਾਧਨ ਨਹੀਂ ਸੀ ਤੇ ਉਦੋਂ ਅਸੀਂ ਭਲਵਾਨਾਂ ਨੂੰ ਸਤਿਕਾਰ ਦਿੰਦੇ ਸੀ, ਭਲਵਾਨਾਂ ਨਾਲ ਅਖਾੜੇ ਲਾਉਂਦੇ ਹੁੰਦੇ ਸੀ। ਹੁਣ ਹੋਰ ਸਪੋਰਟਸ ਬਹੁਤ ਵੱਧ ਗਈਆਂ। ਹੁਣ ਜਿੱਥੇ ਸਪੋਰਟਸ ਔਰ ਭਲਵਾਨੀ ਨਾਲ ਸਾਰਿਆਂ ਨੂੰ ਸਤਿਕਾਰ ਹੋਣਾ ਚਾਹੀਦਾ, ਖੇਡਾਂ ਪ੍ਰਤੀ ਉਤਸ਼ਾਹ ਕਰਨਾ ਚਾਹੀਦਾ ਬੱਚਿਆਂ ਨੂੰ।
ਅੱਜ ਛਿੰਝ ਮੇਲਾ ਹੋਇਆ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਆਪਣੇ ਸ਼ਹਿਰ ਵਿੱਚ ਇੱਥੇ ਨਕੋਦਰ ਦੁਸਹਿਰਾ ਗਰਾਊਂਡ 'ਚ ਬੜਾ ਵਧੀਆ ਛਿੰਝ ਮੇਲਾ ਕਰਵਾਇਆ ਜਾ ਰਿਹਾ, ਜਿਸ ਵਿੱਚ ਨਾਮੀ ਪਹਿਲਵਾਨ ਆਏ ਨੇ ਵੱਖਰੇ ਵੱਖਰੇ ਅਖਾੜਿਆਂ ਤੋਂ। ਪਹਿਲਾਂ ਤਾਂ ਸਾਰੇ ਕਲੱਬ ਦੇ ਮੈਂਬਰਾਂ ਨੂੰ, ਗੌਰਵ ਨਾਗਰਾਜ ਜੀ ਨੂੰ, ਇਹਨਾਂ ਦੇ ਸਾਥੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ। ਇਹ ਜਿਹੜੇ ਛਿੰਝਾਂ ਦੇ ਮੇਲੇ ਨੇ, ਕੁਸ਼ਤੀਆਂ ਦੇ ਮੁਕਾਬਲੇ ਆ, ਬੜਾ ਚੰਗਾ ਮੈਸੇਜ ਛੱਡ ਕੇ ਜਾਂਦੇ ਨੇ। ਇੱਥੇ ਤਕੜੇ ਮੱਲ ਆ ਕੇ ਘੁਲਦੇ ਆ, ਪਹਿਲਵਾਨ ਆ ਕੇ ਆਪਣੀ ਜਿਹੜੀ ਸ਼ਕਤੀ ਦਾ, ਆਪਣੀ ਤਾਕਤ ਦਾ ਜ਼ੋਰ ਦਿਖਾਉਂਦੇ ਨੇ। ਇਹ ਬਹੁਤ ਵਧੀਆ ਆਪਣੇ ਆਉਣ
ਹਾਂਜੀ।
ਸ਼ਹੀਦ ਆਜ਼ਮ ਵੈਲਫੇਅਰ ਸੁਸਾਇਟੀ ਨਕੋਦਰ ਵੱਲੋਂ ਹਰ ਸਾਲ ਦੀ ਤਰ੍ਹਾਂ ਐਤਕੀਂ ਵੀ ਵੱਡਾ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ, ਜਿੱਥੇ ਬਹੁਤ ਪਹਿਲਵਾਨ ਪਹੁੰਚੇ ਹੋਏ ਨੇ ਤੇ ਮੈਂ ਸਾਰੀ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਪਹਿਲਵਾਨਾਂ ਨੂੰ ਵਧਾਈ ਦਿੰਦਾ ਜਿਹੜੇ ਇੱਥੇ ਇਸ ਏਡੇ ਵੱਡੇ ਛਿੰਝ ਮੇਲੇ ਵਿੱਚ ਆਏ ਆ। ਔਰ ਮੈਂ ਵੈਲਫੇਅਰ ਸੁਸਾਇਟੀ ਲਈ ਕਾਮਨਾ ਕਰਦਾ ਕਿ ਉਹ ਹਰ ਸਾਲ ਇਦਾਂ ਹੀ ਇਹ ਖੇਡ ਮੇਲੇ ਲਵਾਉਂਦੇ ਰਹਿਣ ਔਰ ਤਾਂ ਜੋ ਲੋਕਾਂ ਦੇ ਵਿੱਚ ਖੇਡਾਂ ਪ੍ਰਤੀ ਉਤਸ਼ਾਹ ਜਿਹੜਾ ਹੈ ਉਹ ਬਣਿਆ ਰਵੇ। ਸੋ ਗੌਰਵ ਨਾਗਰਾ ਜੀ ਜੋ ਇਹਦੇ ਪ੍ਰਧਾਨ ਹੈ ਔਰ ਸਾਰੇ ਬਾਕੀ ਕਮੇਟੀ ਮੈਂਬਰ, ਉਹਨਾਂ ਨੂੰ ਇੱਕ ਵਾਰੀ ਲੱਖ ਲੱਖ ਵਧਾਈ ਔਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਉਹ ਉਹਨਾਂ ਨੂੰ ਹੋਰ ਬਲ ਬਖਸ਼ੇ ਕਿ ਉਹ ਪੰਜਾਬ ਦਾ ਇਹ ਮਾਣ ਵਧਾਈ ਰੱਖਣ।
ਸਭ ਤੋਂ ਪਹਿਲਾਂ ਤਾਂ ਮੈਂ ਗੌਰਵ ਨਾਗਰਾਜ ਜੀ ਤੇ ਉਹਨਾਂ ਦੀ ਟੀਮ ਨੂੰ ਅੱਜ ਦੇ ਛਿੰਝ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ। ਇਹ ਜਿਹੜਾ ਉਹਨਾਂ ਵੱਲੋਂ ਉਪਰਾਲਾ ਜਿਹੜਾ ਕੀਤਾ ਜਾ ਰਿਹਾ, ਇਹ ਨੌਜਵਾਨਾਂ ਨੂੰ ਜਿਹੜਾ ਆ ਨਸ਼ਿਆਂ ਤੋਂ ਜਿਹੜਾ ਦੂਰ ਰੱਖਣ ਲਈ ਇਹ ਉਪਰਾਲਾ ਆ, ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਆ, ਕਿਉਂਕਿ ਸਰਕਾਰਾਂ ਜਿਹੜੀਆਂ ਆ ਉਹ ਜ਼ੋਰ ਲਗਾਉਂਦੀਆਂ ਪਈਆਂ ਕਿ ਨੌਜਵਾਨ ਜਿਹੜੇ ਆ ਉਹ ਨਸ਼ਿਆਂ ਤੋਂ ਦੂਰ ਰਹਿਣ।
ਤੇ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਆ ਗੌਰਵ ਨਾਗਰਾਜ ਜੀ ਵਰਗੇ, ਉਹ ਸਮਾਜ ਨੂੰ ਜਿਹੜਾ ਇੱਕ ਚੰਗੀ ਦਿਸ਼ਾ ਵੱਲ ਲੈ ਕੇ ਜਾ ਰਹੇ ਆ ਤੇ ਹਰ ਸਾਲ ਜਿਹੜਾ ਆ ਉਹ ਇਦਾਂ ਦੇ ਛਿੰਝ ਮੇਲੇ ਕਰਾ ਕੇ ਸਮਾਜ ਨੂੰ, ਇੱਕ ਨੌਜਵਾਨਾਂ ਨੂੰ ਇੱਕ ਚੰਗੀ ਦਿਸ਼ਾ ਵੱਲ ਲੈ ਕੇ ਜਾ ਰਹੇ ਆ। ਮੈਂ ਉਹਨਾਂ ਦੀ ਟੀਮ ਨੂੰ ਅੱਜ ਦੇ ਛਿੰਝ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਤੇ ਮੈਂ ਉਹਨਾਂ ਨੂੰ ਤੇ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਓ ਨੌਜਵਾਨੋ, ਆਪਾਂ ਨਸ਼ੇ ਦੇ ਜਿਹੜੇ ਨੂੰ ਛੱਡ ਕੇ ਇੱਕ ਤੰਦਰੁਸਤ ਪੰਜਾਬ ਵੱਲ ਤੇ ਜਿਹੜਾ ਪੰਜਾਬ ਆ ਸਾਡਾ, ਜਿੱਦਾਂ ਦਾ ਹੱਸਦਾ ਵਸਦਾ ਅੱਗੇ ਸੀ, ਉੱਦਾਂ ਦਾ ਪੰਜਾਬ ਜਿਹੜਾ ਸਾਡਾ ਦੁਬਾਰਾ ਹੋਵੇ। ਤੇ ਮੈਂ ਉਹਨਾਂ ਨੂੰ ਫਿਰ ਅੱਜ ਦੇ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਨਕੋਦਰ ਦੁਸ਼ਹਿਰਾ ਗਰਾਊਂਡ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਜਿਹੜਾ ਕਿ ਛਿੰਝ ਮੇਲਾ ਕਰਾਇਆ ਜਾ ਰਿਹਾ ਹੈ, ਮੈਂ ਗੌਰਵ ਨਾਗਰਾਜ ਜੀ ਦਾ ਤੇ ਉਹਨਾਂ ਦੀ ਸਾਰੀ ਹੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹ ਜਿਹੜਾ ਹਰ ਸਾਲ ਦੁਸ਼ਹਿਰਾ ਗਰਾਊਂਡ ਦੇ ਵਿੱਚ ਛਿੰਝ ਮੇਲਾ ਕਰਾਉਂਦੇ ਨੇ। ਇਹਦੇ ਵਿੱਚ ਪਿੰਡਾਂ ਤੋਂ ਸ਼ਹਿਰਾਂ ਦੇ ਵਿੱਚੋਂ ਲੋਕੀ ਮੇਲਾ ਵੇਖਣ ਆਏ ਨੇ ਤੇ ਮੈਂ ਇਸ ਕਰਕੇ ਇੱਕ ਪੰਜਾਬ ਦੇ ਜਿਹੜੇ ਆ ਸਾਰੇ ਲੋਕਾਂ ਨੂੰ ਸੁਨੇਹਾ ਵੀ ਦੇਣਾ ਚਾਹੁੰਦਾ ਕਿ ਇੱਕ ਪਾਸੇ ਜਿਹੜਾ ਪੰਜਾਬ ਹੈ ਆਪਣਾ ਨਸ਼ਿਆਂ ਵਿੱਚ ਡੁੱਬਿਆ ਹੋਇਆ ਆ, ਵਿੱਚ ਡੁੱਬਿਆ ਹੋਇਆ ਆ, ਰੋਜ਼ ਆਪਾਂ ਨੂੰ
ਇਹ ਪਹਿਲਵਾਨਾਂ ਦਾ ਸਤਿਕਾਰ ਵਧਾਈਏ। ਮੈਂ ਬਾਹਲਾ ਲੰਬਾ ਨਾ ਬੋਲਦਾ ਹੋਇਆ ਕਿਉਂਕਿ ਮੇਰਾ ਤੁਸੀਂ ਅੱਜ ਸਾਰੇ ਪਹਿਲਵਾਨਾਂ ਨੂੰ ਦੇਖਣ ਆਏ ਆ ਔਰ ਨਕੋਦਰ ਸ਼ਹਿਰ ਜਾਂ ਨਕੋਦਰ ਇਲਾਕਾ ਸਾਡੇ ਲਈ ਬਹੁਤ ਮਾਣ ਤੇ ਸਤਿਕਾਰ ਯੋਗ ਆ, ਕਿਉਂਕਿ ਜੇ ਮੈਂ ਅੱਜ ਕਿਸੇ ਮੰਚ ਤੇ ਹਾਂ, ਸਾਡੇ ਵੱਡੇ ਯੋਗਦਾਨ ਅੱਜ ਦੇ
ਤੇ ਇੱਕ ਪਾਸੇ ਸਾਡੇ ਗੌਰਵ ਨਾਗਰਾਜ ਜੀ ਹਰ ਸਾਲ ਲੋਕਾਂ ਨੂੰ ਖੇਡਾਂ ਵੱਲ ਲਾ ਰਹੇ ਆ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਗੁਰੂ ਮਹਾਰਾਜ ਇਹਨਾਂ ਦੀ ਉਮਰ ਲੰਬੀ ਕਰਨ ਤੇ ਹਰ ਸਾਲ ਇਹ ਛਿੰਝ ਮੇਲਾ ਇਦਾਂ ਹੀ ਕਰਾਉਣ ਤੇ ਖੇਡਾਂ ਵੱਲ ਲਾਉਣ। ਧੰਨਵਾਦ ਜੀ।
ਨਕੋਦਰ ਚ ਕੀ ਕਹਿਣਾ ਚਾਹੋਗੇ?
ਦੇ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜ਼ਿਲ੍ਹਾ ਜਥੇਦਾਰ ਮਹਾਕਾਲ ਬਾਬਾ ਸ਼੍ਰੋਮਣੀ ਅਕਾਲੀ ਦਸ਼ਮੇਸ਼ ਤਰਨਾ ਦਲ ਤੋਂ ਇਹ ਜੋ ਛਿੰਝ ਮੇਲਾ ਹੋ ਰਿਹਾ ਹੈ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਵੀਰ ਗੌਰਵ ਨਾਗਰਾਜ ਜੀ, ਉਹਨਾਂ ਵੱਲੋਂ ਇਸ ਮੇਲੇ ਦੀ ਅਗਵਾਈ ਕੀਤੀ ਜਾ ਰਹੀ ਹੈ।
ਔਰ ਸਾਡੇ ਸ਼ੇਰਵਾਲੀਆ ਸਾਹਿਬ ਉਹਨਾਂ ਦੇ ਜੀਜਾ ਜੀ ਹੈ ਸਰਬੀਰ ਸਿੰਘ ਨਿਤਾਲਾ, ਉਹ ਵੀ ਚੰਡੀਗੜ੍ਹ ਤੋਂ ਪੁੱਜੇ ਹੋਏ ਆ, ਬਹੁਤ ਧੰਨਵਾਦ ਕਰ ਰਿਹਾ ਹੈ। ਡੀਜੀ ਸਾਹਿਬ, ਅੱਜ ਦੇ ਪੁੱਜਣ ਤੇ ਹਾਰਦਿਕ ਸਵਾਗਤ ਹੈ। ਨਾਲ ਹੀ ਸਾਡੇ ਸਤਿਕਾਰਯੋਗ ਹੈ ਸ਼ੇਰਵਾਲੀਆ ਸਾਹਿਬ ਐਮਐਲਏ ਸਾਹਿਬ, ਜਿਨ੍ਹਾਂ ਨੇ ਅੱਜ ਦੇ ਦੰਗਲ ਵਿੱਚ ਆਪਣੀ ਹਾਜ਼ਰੀ ਲਵਾਈ ਹੈ।
ਇਹ ਬਹੁਤ ਹੀ ਵਧੀਆ ਕਾਰਜ ਕੀਤਾ ਜਾ ਰਿਹਾ ਹੈ ਤਾਂ ਜੋ ਸਾਡੇ ਇਲਾਕੇ ਦੇ ਵਿੱਚ ਜੋ ਨਸ਼ਿਆਂ ਦਾ ਬਹੁਤ ਹੀ ਵੱਧ ਰਿਹਾ ਪ੍ਰਕੋਪ ਹੈ, ਉਸ ਨੂੰ ਹਟਾਉਣ ਦੇ ਲਈ ਅਤੇ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਇਹ ਬਹੁਤ ਹੀ ਇੱਕ ਚੰਗਾ ਉਪਰਾਲਾ ਹੈ, ਜੋ ਕਿ ਹਰੇਕ ਪਿੰਡ, ਹਰੇਕ ਕਸਬੇ ਦੇ ਵਿੱਚ ਕਰਨਾ ਚਾਹੀਦਾ ਹੈ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੁੱਜਣ ਲਈ ਜੀ ਆਖਦੇ ਆ। ਸੁਖਵੀਰ ਤੇ ਹੁਸ਼ਿਆਰ ਬਾਈ ਬਲਵਿੰਦਰ ਪਹਿਲਵਾਨ ਤੇ ਸਾਹਿਲ ਪਹਿਲਵਾਨ, ਬਲਵਿੰਦਰ ਤੇ ਸਾਹਿਲ ਹੋ ਗਈ ਬਲਵਿੰਦਰ ਤੇ ਸਾਹਿਲ ਵਾਲੀ।
ਕਬੱਡੀ ਕੱਪ ਹੋ ਗਏ, ਛਿੰਝ ਮੇਲੇ ਹੋ ਗਏ, ਇਹ ਸਾਡੇ ਪੰਜਾਬ ਦੀ ਵਿਰਾਸਤ ਹੈ।
ਬਾਈ ਜੀਤ ਭਾਈ ਚਮਨ ਤੇ ਪ੍ਰਵਿੰਦਰ ਨਕੋਦਰ
ਇਸ ਨੂੰ ਅਸੀਂ ਸਾਂਭ ਕੇ ਰੱਖੀਏ ਤਾਂ ਹੀ ਚੰਗੀ ਗੱਲ ਹੈ।
ਦੇ ਪਹਿਲਵਾਨ ਬਿਲਕੁਲ ਤਿਆਰ ਬਰ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਚੀਆਂ ਦਿਓ ਭਾਜੀ, ਸੁਰਿੰਦਰ ਭਾਜੀ ਮੈਨੂੰ ਅਗਲੀਆਂ।
ਹਾਂਜੀ ਸਰ, ਅੱਜ ਛਿੰਝ ਮੇਲੇ 'ਚ ਪਹੁੰਚੇ, ਕੀ ਕਹਿਣਾ ਚਾਹੋਗੇ?
ਇਹ ਜੀ ਬੜਾ ਵਧੀਆ ਉਪਰਾਲਾ ਜੀ ਜਿਹੜਾ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਕਰਾ ਰਿਹਾ। ਹਰ ਸਾਲਾਨਾ ਜਿਵੇਂ ਇਹ ਛਿੰਝ ਮੇਲਾ ਕਰਾਉਂਦੇ ਪਏ ਆ ਤੇ ਉਵੇਂ ਬੜਾ ਵਧੀਆ ਉਪਰਾਲਾ, ਜਿਸ ਨਾਲ ਸਾਡੇ ਜਿੱਥੇ ਨੌਜਵਾਨਾਂ ਨੂੰ ਦੇਖ ਕੇ ਇੱਕ ਕੁਸ਼ਤੀ ਨਾਲ ਲਗਨ ਲੱਗਦੀ ਆ ਕਿ ਕਿਵੇਂ ਆਪਦੀ ਜ਼ੋਰ ਅਜ਼ਮਾਇਸ਼ ਕਰਾ ਕੇ ਆਪ ਨੂੰ ਸਰੀਰ ਨੂੰ, ਸਰੀਰਾਂ ਨੂੰ ਵਧੀਆ ਕੀਤਾ ਜਾਵੇ।
ਕੀ ਮੈਸੇਜ ਦੇਣਾ ਚਾਹੋਗੇ?
ਇਹੀ ਹੈ ਕਿ ਇਹੋ ਜਿਹੇ ਛਿੰਝ ਮੇਲੇ ਜਿਹੜੇ ਵੀ ਆ ਸਾਰੇ ਪਿੰਡਾਂ 'ਚ ਕਰਾਉਣੇ ਚਾਹੀਦੇ ਆ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਚੰਗੇ ਰਸਤੇ ਪਵੇ ਨਸ਼ਿਆਂ ਚੋਂ ਬਚੇ। ਇਹ ਇੱਕ ਨਸ਼ਿਆਂ ਦਾ ਤੋੜ ਇੱਕੋ ਇਹੀ ਹੈ ਕਿ ਜਦੋਂ ਬੱਚੇ ਗਰਾਊਂਡ ਜਾਣਗੇ, ਗਰਾਊਂਡ ਜਾਣ ਨਾਲ ਹੀ ਬੱਚੇ ਆਪਣੇ ਸਾਰੇ ਬਚ ਸਕਦੇ ਆ, ਖੇਡਾਂ ਨਾਲ ਜੁੜਨਗੇ, ਕੁਸ਼ਤੀਆਂ ਨਾਲ ਜੁੜਨਗੇ। ਜਿੱਥੇ ਦਿਮਾਗੀ ਤੌਰ ਤੇ ਸੈੱਟ ਰਹਿਣਗੇ, ਉੱਥੇ ਫਿਜ਼ੀਕਲ ਤੌਰ ਤੇ ਵੀ ਸੈੱਟ ਰਹਿਣਗੇ।
ਥਾਪਾ ਜੀ, ਅੱਜ ਨਕੋਦਰ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ये कहना चाहूंगा कि भाई, पिछले बार भी पहुंचे थे, इस बार भी पहुंचे हैं। हमने जो बात वादा करते हैं, पूरा निभाते हैं। हम जवान के पक्के। बाकी यहाँ नकोदर वासियों ने बहुत ज्यादा प्यार देते हैं मुझे, बहुत ज्यादा सपोर्ट देते हैं। जब भी बुलाते हैं तो मैं बहुत खुश होके आता हूँ इधर।
ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਕੀ ਮੈਸੇਜ ਆ?
ਜਿਹੜੇ नौजवान है, उन्हें यही कहना चाहूंगा कि भाई, अपना माता पिता का ध्यान रखे, साथ साथ अपना शरीर का भी ध्यान रखो, नशा पत्ता से दूर रहे।
ਨਸ਼ਿਆਂ ਦੇ ਵਿੱਚ ਅੱਜ ਕੱਲ੍ਹ ਨੌਜਵਾਨੀ ਜਿਹੜੀ ਪੀੜ੍ਹੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
हाँ, उनको यही कहना चाहूंगा, नशा पत्ते से दूर रहो। जैसे कि कोई ना कोई ऐसा कुछ काम करो, जैसे एक्सरसाइज वर्कआउट करो, कोई गेम खेलो, नशा पत्ता अपने आप दूर हो जाएंगे, क्योंकि उनका शौक जो एक शौक होना चाहिए, जैसे नशा करने को शौक पड़ता है बच्चों को, किसी को भी, उसी तरह एक मिनट का शौक रखो, नशा पत्ता सब भूल जाएंगे। और
ਤੁਹਾਨੂੰ ਕਿਸ ਤਰ੍ਹਾਂ ਸ਼ੌਕ ਪਿਆ ਸੀਗਾ?
मैंने भी इस तरह, जैसे कि बड़े बड़े पहलवानों को लड़ते हुए, घुलते हुए देखा, उनको देख के मुझे भी बहुत ज्यादा शौक चढ़ा कि मैं भी इस तरह बनूं, पहलवान बनूं। तो बचपन में कोई सपोर्ट करने वाला मेरे साथ नहीं था, लेकिन मैं अपने आप इकला आदमी खड़े हैं, जो भी कमाते थे अपना डाइट में खा पी के अपना यहाँ तक पहुंचे जी, आप लोग का आशीर्वाद से।
ਹਾਂਜੀ।
ਤੇ ਸਤਿੰਦਰ ਭਾਈ, ਪਹਿਲੀ ਪਰਚੀ ਦੇ ਦਿਓ ਅਗਲੀ।
ਕੀਤਾ ਜਾ ਰਿਹਾ ਕਿਸ
ਅਗਲੀ ਕੁਸ਼ਤੀ ਦੀ ਜਿਹੜੀ ਪਰਚੀ ਕੋਈ ਵੀ
ਅੱਜ ਸ਼ਹੀਦ ਆਜ਼ਮ ਭਗਤ ਸਿੰਘ ਸਪੋਰਟਸ ਕਲੱਬ ਨਕੋਦਰ ਵੱਲੋਂ ਇਸ ਸੁਸਾਇਟੀ ਦੇ ਪ੍ਰਧਾਨ ਸ਼੍ਰੀ ਗੌਰਵ ਨਾਗਰਾਜ ਦੀ ਅਗਵਾਈ ਦੇ ਵਿੱਚ ਬਹੁਤ ਹੀ ਵਧੀਆ ਪੰਜਾਬ ਦਾ ਇੱਕ ਮਸ਼ਹੂਰ ਛਿੰਝ ਮੇਲਾ ਚੱਲ ਰਿਹਾ। ਇਹ ਕਲੱਬ ਜਿਹੜਾ ਵਾ, ਹਰ ਸਾਲ ਬੜੇ ਜ਼ੋਰ ਸ਼ੋਰ ਦੇ ਨਾਲ ਇੱਥੇ ਇਹ ਛਿੰਝ ਦਾ ਦੰਗਲ ਕਰਾਉਂਦਾ ਤੇ ਇੱਥੇ ਬਹੁਤ ਹੀ ਪੰਜਾਬ ਦੇ ਕੀ ਹਿੰਦੁਸਤਾਨ ਦੇ ਨਾਮੀ ਪਹਿਲਵਾਨ ਇਸ ਵਿੱਚ ਹਿੱਸਾ ਲੈਂਦੇ ਆ ਤੇ ਬਹੁਤ ਹੀ ਆਕਰਸ਼ਕ ਇਨਾਮ ਜਿਹੜੇ ਆ, ਨਗਦ ਇਨਾਮ ਇਹ ਕਲੱਬ ਦਿੰਦਾ ਆ। ਇਸ ਕਲੱਬ ਨੂੰ ਸਾਰੇ ਹੀ NRI ਵੀਰਾਂ ਦਾ ਤੇ ਇਹਨਾਂ ਦੇ ਸਾਥੀਆਂ ਦਾ ਬਹੁਤ ਵੱਡਾ ਸਹਿਯੋਗ ਹੈ। ਮੈਂ ਖੁਦ ਐਡਵੋਕੇਟ ਆ ਤੇ ਨਕੋਦਰ ਬਾਰ ਦਾ ਸਾਬਕਾ ਪ੍ਰਧਾਨ ਹੈ ਤੇ ਗੌਰਵ ਨਾਗਰਾਜ ਵੀ ਸਾਡੀ ਬਾਰ ਦਾ ਇੱਕ ਮੈਂਬਰ ਆ, ਬਹੁਤ ਹੀ ਸੁਲਝਿਆ ਹੋਇਆ ਮੈਂਬਰ ਆ ਤੇ ਪਿਛਲੀ ਟਰਮ ਦੇ ਵਿੱਚ ਇਹ ਨਕੋਦਰ ਬਾਰ ਦਾ ਵਾਈਸ ਪ੍ਰਧਾਨ ਸੀ। ਇਸ ਦਾ ਬਹੁਤ ਹੀ ਵੱਡਾ ਉਪਰਾਲਾ ਕਿ ਹਰ ਸਾਲ ਛਿੰਝ ਮੇਲਾ ਕਰਵਾਉਣਾ ਬਹੁਤ ਵੱਡਾ ਉੱਦਮ ਹੈ ਇਹਦਾ।
ਨੌਜਵਾਨਾਂ ਨੂੰ ਕੀ ਮੈਸੇਜ ਆ?
ਦੇਖੋ, ਇਸ ਛਿੰਝ ਮੇਲੇ ਤੋਂ ਨੌਜਵਾਨ ਨੂੰ ਨਸ਼ਿਆਂ ਤੋਂ ਦੂਰ ਰਹਿਣ ਦਾ ਮੈਸੇਜ ਹੈ, ਤਾਂ ਕਿ ਉਹ ਜੋ ਪੰਜਾਬ ਦੇ ਵਿੱਚ ਬਹੁਤ ਹੀ ਵੱਡੇ ਤੌਰ ਦੇ ਉੱਤੇ, ਵੱਡੇ ਲੈਵਲ ਦੇ ਉੱਤੇ ਨਸ਼ੇ ਜਿਹੜੇ ਆ ਉਹ ਚੱਲ ਰਹੇ ਆ, ਨੌਜਵਾਨੀ ਨੂੰ ਸੰਦੇਸ਼ ਆ ਕਿ ਉਹ ਨਸ਼ਿਆਂ ਨੂੰ ਛੱਡ ਕੇ ਸਪੋਰਟਸ ਵੱਲ ਪ੍ਰੇਰਿਤ ਹੋਣ, ਤਾਂ ਕਿ ਸਾਡਾ ਜਿਹੜਾ ਪੰਜਾਬ ਆ ਉਹ ਰੰਗਲਾ ਪੰਜਾਬ ਬਣ ਸਕੇ। ਬਹੁਤ ਬਹੁਤ ਧੰਨਵਾਦ।
ਅੱਜ ਇੱਕ ਵੱਡਾ ਮੇਲਾ ਕਰਵਾ ਰਹੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੁਹਾਡਾ ਸਾਰੀ ਪ੍ਰੈਸ ਮੀਡੀਆ ਦਾ ਇੱਥੇ ਆਉਣ ਤੋਂ ਬਹੁਤ ਬਹੁਤ ਧੰਨਵਾਦ। ਇਹ ਅਸੀਂ 18ਵਾਂ ਸਾਲਾਨਾ ਛਿੰਝ ਮੇਲਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਕਰਵਾਉਂਦੇ ਆ। ਛਿੰਝ ਮੇਲਾ ਕਰਵਾਉਣ ਦਾ ਸਾਡਾ ਇੱਕੋ ਇੱਕ ਮਕਸਦ ਆ ਵੀ ਨੌਜਵਾਨ ਪੀੜ੍ਹੀ ਨੂੰ ਆਪਾਂ ਨਸ਼ਿਆਂ ਤੋਂ ਦੂਰ ਕਰ ਸਕੀਏ, ਤਾਂ ਜੋ ਆਉਣ ਵਾਲੀ ਪੀੜ੍ਹੀ ਇਹੋ ਜਿਹੇ ਵੱਡੇ ਵੱਡੇ ਛਿੰਝ ਮੇਲਿਆਂ ਵਿੱਚ ਆਏ ਹੋਏ ਭਲਵਾਨਾਂ ਵੱਲ ਦੇਖ ਕੇ ਖੁਦ ਵੀ ਨਸ਼ਿਆਂ ਨੂੰ ਤਿਆਗ ਕੇ ਖੇਡਾਂ ਵੱਲ ਪ੍ਰੇਰਿਤ ਹੋਵੇ।
ਬਾਈ ਹੈਪੀ ਪਹਿਲਵਾਨ ਪੁੱਜੇ ਜਲਦੀ ਨਾਲ।
ਹਾਂਜੀ।
ਮੈਸੇਜ ਕੀ ਆ?
ਮਨੀ ਤੇ
ਮੈਸੇਜ ਇਹੀ ਹੈ ਜੀ ਵੀ ਨੌਜਵਾਨ ਪੀੜ੍ਹੀ ਸਮਾਜਿਕ ਬੁਰਾਈਆਂ ਤੋਂ ਹਟ ਕੇ, ਨਸ਼ਿਆਂ ਤੋਂ ਦੂਰ ਹੋ ਕੇ ਖੇਡਾਂ ਵੱਲ ਪ੍ਰੇਰਿਤ ਹੋਵੇ, ਇਹੀ ਮੈਸੇਜ ਹੈ ਜੀ।
ਆਓ ਦੌੜ ਕੇ ਜਲਦੀ ਨਾਲ।